ਸਵਾਗਤ ਕਰਦਾ ਸਾਰਿਆਂ ਦਾ ਇਸ YouTube channel ਤੇ। ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ E T T ਤੇਈ ਚੌਂਹਠ ਦੇ ਸੰਬੰਧ ਵਿੱਚ। E T T ਤੇਈ ਚੌਂਹਠ ਦੇ ਜਿਹੜੀ ਪ੍ਰੋਵੀਜ਼ਨਲ ਲਿਸਟ ਆ ਚੁੱਕੀ ਹੈ, ਪਰ ਉਸ ਦੀ joining ਕਿਉਂ ਨਹੀਂ ਹੋ ਰਹੀ? ਕੀ ਕਾਰਨ ਹੈ ਕਿ ਕਿਉਂ ਨਹੀਂ ਡਿਪਾਰਟਮੈਂਟ ਜਿਹੜਾ joining ਕਰਵਾ ਰਿਹਾ? ਕੀ ਕੋਰਟ ਕੇਸ ਦੇ ਕਾਰਨ joining ਨਹੀਂ ਹੋ ਰਹੀ ਜਾਂ ਕੋਈ ਹੋਰ ਕਾਰਨ ਨੇ? ਇਸ ਦੇ ਬਾਰੇ 'ਚ ਆਪਾਂ ਇੱਕ ਡਿਸਕਸ਼ਨ ਜਿਹੜੀ ਵੀਡੀਓ ਹੋਏਗੀ ਤੇ ਇਸ ਦੇ ਵਿੱਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਜਾਂ ਐਜੂਕੇਸ਼ਨ ਡਿਪਾਰਟਮੈਂਟ ਨਾਲ ਕੋਈ ਵੀ ਅਪਡੇਟ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਆਪਾਂ ਗੱਲ ਕਰਦੇ ਹਾਂ ਤੇਈ ਸੌ ਚੌਂਹਠ ਦੇ ਸੰਬੰਧ ਵਿੱਚ ਕਿ ਇਸ ਦੀ joining late ਕਿਉਂ ਹੋ ਰਹੀ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਪੱਚੀ ਸੱਤ ਦੋ ਹਜ਼ਾਰ ਚੌਵੀ ਨੂੰ ਜਿਹੜੀ ਹੈ ਇਹ ਤੇਈ ਸੌ ਚੌਂਹਠ ਦੀ ਪ੍ਰੋਵੀਜ਼ਨਲ ਲਿਸਟ ਜਿਹੜੀ ਹੈ, ਮੈਰਿਟ ਲਿਸਟ ਜਾਰੀ ਕਰ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਅਜੇ ਤੱਕ ਕੋਈ ਵੀ ਜਿਹੜਾ ਅਗਲੇ ਪ੍ਰੋਸੈਸ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਕਿਉਂ ਨਹੀਂ ਕੀਤੀ ਗਈ? ਉਮੀਦ ਸੀ ਕਿ ਇਸ ਹਫਤੇ ਦੇ ਵਿੱਚ ਵਿੱਚ ਜਿਹੜੀ ਹੈ ਕੋਈ ਨਾ ਕੋਈ ਜਿਹੜੀ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ, ਜਿਹੜੀ ਸਟੇਸ਼ਨ ਜਿਹੜੇ ਨੇ joining ਕਰਵਾਉਣ ਲਈ ਸਟੇਸ਼ਨ ਚੁਆਇਸ ਕਰਵਾਏ ਜਾਣਗੇ, ਪਰ ਅਜੇ ਤੱਕ ਕੋਈ ਵੀ ਅਗਲਾ ਪ੍ਰੋਸੈਸ ਸ਼ੁਰੂ ਨਹੀਂ ਕੀਤਾ ਗਿਆ ਅੱਜ ਤੱਕ। ਜਦੋਂ ਤੱਕ ਮੈਂ ਵੀਡੀਓ ਅੱਠ ਅਗਸਤ ਨੂੰ ਬਣਾ ਰਿਹਾ, ਇਸ ਤਰੀਕ ਤੱਕ ਕੋਈ ਵੀ ਜਿਹੜੀ ਹੈ ਅਗਲੀ ਅਪਡੇਟ ਨਹੀਂ ਮਿਲੀ। ਤਾਂ ਕੀ ਕਾਰਨ ਹੈ? ਸਭ ਤੋਂ ਵੱਡਾ ਕਾਰਨ ਕੀ ਜਿਹੜਾ B Ed N I O S ਨੇ ਕਿ ਐਲ ਪੀ ਏ ਲਾਈ ਹੋਈ ਹੈ, ਉਸ ਦੇ ਕਾਰਨ ਡਿਪਾਰਟਮੈਂਟ ਜਿਹੜਾ ਇਹ ਭਰਤੀ ਨੂੰ ਲੇਟ ਕਰ ਰਿਹਾ। ਜਿਵੇਂ ਕਿ ਆਪਾਂ ਜਾਣਦੇ ਹਾਂ, ਬੀ ਐਡ ਤੇ ਐਨ ਆਈ ਓ ਐਸ ਨੇ ਜਿਹੜੀ ਐਲ ਪੀ ਏ ਲਾਈ ਹੋਈ ਹੈ, ਤਾਂ ਉਸ ਦੀ ਜਿਹੜੀ ਪਹਿਲੀ ਸੁਣਵਾਈ ਸੀ ਇੱਕ ਤਰੀਕ ਨੂੰ ਹੋਈ ਸੀ, ਇੱਕ ਅੱਠ ਦੋ ਹਜ਼ਾਰ ਚੌਵੀ ਨੂੰ। ਉਸ ਤੋਂ ਬਾਅਦ ਅਗਲੀ ਸੁਣਵਾਈ ਪੰਜ ਅੱਠ ਦੋ ਹਜ਼ਾਰ ਚੌਵੀ ਨੂੰ ਹੋਈ ਸੀ ਅਤੇ ਉਸ ਦੇ ਵਿੱਚ ਜਿਹੜੀ ਇਸ ਦੀ ਅਗਲੀ ਡੇਟ ਚੌਦਾਂ ਅੱਠ ਦੋ ਹਜ਼ਾਰ ਚੌਵੀ ਦੇ ਦਿੱਤੀ ਹੈ। ਕੀ ਜਿਹੜਾ ਡਿਪਾਰਟਮੈਂਟ ਅਗਲੀ ਡੇਟ ਦੀ ਵੇਟ ਕਰ ਰਿਹਾ ਹੈ ਕਿ ਡਿਪਾਰਟਮੈਂਟ ਚਾਹੁੰਦਾ ਹੈ ਕਿ ਅਗਲੀ ਕੋਈ ਵੀ ਕਿਸੇ ਤਰ੍ਹਾਂ ਦਾ ਕੋਰਟ ਕੇਸ ਨਾ ਹੋਵੇ, ਕੋਈ ਵੀ ਇਸ ਭਰਤੀ ਦੇ ਜਿਹੜੀ ਇਹ ਅੱਗੇ ਪ੍ਰੋਬਲਮ ਚੱਲ ਕੇ ਨਾ ਆਵੇ, ਇਸ ਲਈ ਹੋ ਸਕਦਾ ਹੈ ਕਿ ਡਿਪਾਰਟਮੈਂਟ ਇਹ ਚਾਹੁੰਦਾ ਹੋਵੇ ਵੀ ਇਸ ਜਿਹੜਾ ਕੇਸ ਦਾ ਫੈਸਲਾ ਹੋ ਜਾਵੇ ਚੌਦਾਂ ਤਰੀਕ ਤੱਕ, ਹੋ ਸਕਦਾ ਹੈ ਡਿਪਾਰਟਮੈਂਟ ਇਸ ਦੀ ਵੇਟ ਕਰ ਰਿਹਾ ਹੈ। ਪਰ ਦੂਜੇ ਪਾਸੇ ਦੇਖੀਏ ਤਾਂ ਕੋਰਟ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦਾ ਭਰਤੀ 'ਤੇ ਸਟੇ ਨਹੀਂ ਹੈ। ਜੇ ਸਟੇ ਨਹੀਂ ਹੈ ਤਾਂ ਡਿਪਾਰਟਮੈਂਟ ਭਰਤੀ ਨੂੰ ਕੰਪਲੀਟ ਵੀ ਕਰ ਸਕਦਾ ਹੈ, ਪਰ ਇਹ ਤਾਂ ਡਿਪਾਰਟਮੈਂਟ ਕਿਉਂ ਨਹੀਂ ਕਰ ਰਿਹਾ, ਇਸ ਦੇ ਬਾਰੇ ਵਿੱਚ ਡਿਪਾਰਟਮੈਂਟ ਜਾਣਦਾ ਹੈ। ਹੋ ਸਕਦਾ ਹੈ ਕਿ ਸਾਰਾ ਕੁਛ ਕਲੀਅਰ ਕਰਨਾ ਚਾਹੁੰਦਾ ਹੋਵੇ ਤਾਂ ਫਿਰ ਇਸ ਨੂੰ ਕਲੀਅਰ ਕਰਕੇ ਅਤੇ ਅਗਲੀ ਕਾਰਵਾਈ ਸ਼ੁਰੂ ਕਰਨਾ ਚਾਹੁੰਦਾ ਹੋਵੇ। ਤਾਂ ਦੂਸਰਾ ਕਾਰਨ ਜਿਹੜਾ ਹੈ, ਛਿਆਹਠ ਪੈਂਤੀ ਦੀਆਂ ਬਦਲੀਆਂ ਵੀ ਹੋ ਸਕਦਾ ਹੈ, ਕਿਉਂਕਿ ਛਿਆਹਠ ਪੈਂਤੀ ਆਪਾਂ ਸਾਰੇ ਜਾਣਦੇ ਹਾਂ, ਛਿਆਹਠ ਪੈਂਤੀ ਦੀ ਜਿਹੜੀ ਭਰਤੀ ਕੰਪਲੀਟ ਹੋਈ ਸੀ, ਉਸ ਦੀਆਂ ਬਦਲੀਆਂ ਲਈ ਜਿਹੜਾ ਇਹ ਪੋਰਟਲ ਨੂੰ ਓਪਨ ਕੀਤਾ ਹੋਇਆ ਅਤੇ ਹੁਣ ਬਦਲੀਆਂ ਹੋ ਰਹੀਆਂ ਨੇ। ਹੋ ਸਕਦਾ ਹੈ ਕਿ ਡਿਪਾਰਟਮੈਂਟ ਚਾਹੁੰਦਾ ਹੈ ਕਿ ਪਹਿਲਾਂ ਬਦਲੀਆਂ ਹੋ ਜਾਣ ਅਤੇ ਉਸ ਤੋਂ ਬਾਅਦ ਜਿਹੜਾ ਹੈ ਜਿਹੜੇ ਜਿਹੜੇ ਸਟੇਸ਼ਨ ਖਾਲੀ ਹੋ ਜਾਣਗੇ, ਉਹਨਾਂ ਸਟੇਸ਼ਨ 'ਤੇ ਹੀ ਇਹਨਾਂ ਨੂੰ ਤੇਈ ਚੌਂਹਠ ਦੀ ਭਰਤੀ ਨੂੰ ਕੰਪਲੀਟ ਕੀਤਾ ਜਾਵੇ, ਜੁਆਇਨ ਕਰਵਾਇਆ ਜਾਵੇ। ਤਾਂ ਤੇਈ ਚੌਂਹਠ ਦੀ ਭਰਤੀ ਆਪਾਂ ਜਿਵੇਂ ਕਿ ਜਾਣਦੇ ਹਾਂ, ਇਹ ਬਾਰਡਰ ਏਰੀਏ ਦੀ ਭਰਤੀ ਹੈ। ਤਾਂ ਇਹ ਬਾਰਡਰ ਏਰੀਏ ਦੇ ਜ਼ਿਲ੍ਹੇ ਜਿਵੇਂ ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਪਠਾਨਕੋਟ ਵਿੱਚ ਹੀ ਇਸ ਦੀਆਂ joining ਹੋਣੀਆਂ ਨੇ। ਤਾਂ ਹੋ ਸਕਦਾ ਹੈ ਵੀ ਡਿਪਾਰਟਮੈਂਟ ਪਹਿਲਾਂ ਇਹੀ ਚਾਹੁੰਦਾ ਹੋਵੇ ਕਿ ਬਦਲੀਆਂ ਜਿਹੜੀਆਂ ਕੰਪਲੀਟ ਹੋ ਜਾਣ ਛਿਆਹਠ ਪੈਂਤੀ ਦੀਆਂ ਅਤੇ ਜਿਹੜੀਆਂ ਸੀਟਾਂ ਖਾਲੀ ਹੋਣਗੀਆਂ ਉਹ ਤੇਈ ਚੌਂਹਠ ਨੂੰ ਦਿੱਤੀਆਂ ਜਾਣਗੀਆਂ। ਦੂਸਰਾ ਕਾਰਨ ਇਹ ਹੋ ਸਕਦਾ ਹੈ ਅਤੇ ਪਹਿਲਾ ਕਾਰਨ ਐਲ ਪੀ ਏ ਜਿਹੜੀ ਬੀ ਐਡ ਦੀ ਲੱਗੀ ਹੋਈ ਉਹ ਕਾਰਨ ਹੋ ਸਕਦਾ ਹੈ। ਇਸ ਤੋਂ ਇਲਾਵਾ ਤਾਂ ਕੋਈ ਕਾਰਨ ਲੱਗਦਾ ਨਹੀਂ ਕਿ ਡਿਪਾਰਟਮੈਂਟ ਕਿਉਂ ਲੇਟ ਕਰ ਰਿਹਾ, ਕਿਉਂਕਿ ਡਿਪਾਰਟਮੈਂਟ ਕੋਲ ਸਾਰਾ ਡਾਟਾ ਪਹਿਲਾਂ ਪਿਆ ਹੋਇਆ ਹੈ ਅਤੇ ਡਾਟੇ ਦੇ ਅਨੁਸਾਰ ਜਿਹੜੀ ਭਰਤੀ ਨੂੰ ਕੰਪਲੀਟ ਬਹੁਤ ਜਲਦੀ ਕੀਤਾ ਜਾ ਸਕਦਾ ਸੀ, ਪਰ ਅਜੇ ਤੱਕ ਲੇਟ ਹੋ ਰਹੀ ਹੈ। ਇਹ ਹੀ ਮੈਨੂੰ ਤਾਂ ਇਹ ਦੋ ਕਾਰਨ ਲੱਗ ਰਹੇ ਨੇ। ਜੇਕਰ ਤੁਹਾਨੂੰ ਕੋਈ ਹੋਰ ਕਾਰਨ ਲੱਗਦਾ ਹੈ ਤਾਂ ਆਪਣਾ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਕੀ ਕੀ ਕਾਰਨ ਹੋ ਸਕਦੇ ਨੇ ਡਿਪਾਰਟਮੈਂਟ ਵੱਲੋਂ ਭਰਤੀ ਨੂੰ ਜਿਹੜਾ ਲੇਟ ਕਰਨ ਦੇ। ਤਾਂ ਇਹ ਸੀ ਅੱਜ ਦੀ ਡਿਸਕਸ਼ਨ। ਜੇ ਡਿਸਕਸ਼ਨ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ 'ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।